ਟਾਈਮ ਹੋ ਗਿਆ ਜੀ ਸਾਢੇ ਗਿਆਰਾਂ ਤੇ ਦਿਨ ਬੁੱਧਵਾਰ ਨੌਂ ਜੁਲਾਈ ਦੋ ਹਜ਼ਾਰ ਪੱਚੀ ਤੇ ਉੱਤਰ ਪ੍ਰਦੇਸ਼ ਵੱਲੋਂ ਜੀ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਰਾਤ ਆਪਾਂ ਇਸ ਵਾਲੀ ਜਗ੍ਹਾ ਤੇ ਰੁਕੇ ਹੋਏ ਸੀਗੇ ਤੇ ਉਹ ਵੀ ਤੁਹਾਨੂੰ ਥਾਂ ਦਿਖਾਉਣੇ ਆ। ਤੇ ਗੱਡੀਆਂ ਦੇ ਮੂੰਹ ਸਿੱਧਾ ਰੋਡ ਵੱਲ ਨੂੰ ਕਰਕੇ ਲਾਤੇ ਮੁੰਡਿਆਂ ਨੇ ਵੀ ਖਿੱਚ ਦੋ ਪੈਂਡੇ। ਤੇ ਸੰਦੀਪ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਸਾਰੀਆਂ ਸੰਗਤਾਂ ਨੂੰ ਜਿਹੜੀਆਂ ਦੇਸ਼ ਵਿਦੇਸ਼ 'ਚ ਬੈਠ ਕੇ ਸਮੇਂ ਤੋਂ ਸਮਾਂ ਕੱਢ ਕੇ ਦੇਖਦੀਆਂ ਤੇ ਜਿਹੜੀਆਂ ਇੱਧਰ ਬੈਠੀਆਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਆਪਣੇ ਹਰਪਾਲ ਬਾਈ ਨੂੰ ਉਹ ਸਪੋਰਟ ਕਰਿਆ ਕਰੋ। ਤੇ ਆਪਾਂ ਰਾਤ ਬਈ ਗੱਲ ਕਰੀਏ ਤੇ ਸਾਰਿਆਂ ਨੂੰ ਤੁਸੀਂ ਦੱਸਿਆ ਹੀ ਹੋਣਾ ਵੀ ਆਪਾਂ ਪੈਲਸ 'ਚ ਰੁਕੇ ਸੀਗੇ, ਤੇ ਪਰ ਇਹ ਪੈਲਸ ਨਹੀਂ ਆ, ਇਹ ਮੰਤਰੀ ਦੇ ਘਰ ਆ ਜਿਵੇਂ ਆਪਾਂ ਕਹਿ ਸਕਦੇ ਹਾਂ। ਅਸੀਂ ਵੀ ਬਾਈ ਮੰਤਰੀ ਦੇ ਘਰੇ ਰੁਕੇ ਸੀਗੇ, ਤੜਕੇ ਸਾਨੂੰ ਪਤਾ ਲੱਗਿਆ ਸੀਗਾ।
ਤੇ ਵੀ ਇਸੇ ਗੱਲਾਂ ਬਾਤਾਂ ਨਾਲ ਮੈਂ ਵੀ ਤੁਹਾਨੂੰ ਦੱਸਦਾ ਕਿ ਜੋ ਇਹ ਆਪਾਂ ਰਾਤ ਪੈਲਸ ਪੈਲਸ ਕਹਿ ਰਹੇ ਸੀਗੇ, ਇਹ ਪੈਲਸ ਨਹੀਂ ਆ, ਇਹ ਕਿਸੇ ਮੰਤਰੀ ਦਾ ਘਰ ਸੀਗਾ ਜੋ ਮੰਤਰੀ ਇੱਥੇ ਹੁਣ ਨਹੀਂ ਰਹਿੰਦਾ। ਤੇ ਇੱਥੇ ਬਾਈ ਗਾਰਡ ਰਹਿੰਦੇ ਸੀਗੇ ਜਿਹੜੇ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਸੀ ਤੇ ਉਹਨਾਂ ਨੇ ਸਾਨੂੰ ਰਹਿਣ ਲਈ ਇੱਥੇ ਕਹਿਤਾ ਸੀ ਵੀ ਤੁਸੀਂ ਰਹਿ ਲਓ, ਕੋਈ ਗੱਲ ਨਹੀਂ। ਤੇ ਆਹ ਵਾਲਾ ਜੀ ਉਹ ਆਪਣਾ ਫਾਰਮ ਹਾਊਸ ਜਿਹੜੇ ਥਾਂ ਤੇ ਆਪਾਂ ਰਾਤ ਲੇਟੇ ਹੋਏ ਸੀਗੇ ਜੀ। ਵਧੀਆ ਦੋ ਪੱਖੇ ਚੱਲੀ ਜਾਂਦੇ ਸੀ ਤੇ ਸਾਫ ਸੁਥਰਾ ਕਮਰਾ ਸੀਗਾ ਤੇ ਰਾਤ ਵਧੀਆ ਲੰਘ ਗਈ। ਤੇ ਹੁਣ ਅੱਗੇ ਵੱਲ ਨੂੰ ਚੱਲਦੇ ਆਂ। ਵਰਿੰਦਾਵਨ ਇੱਥੋਂ ਰਹਿ ਗਿਆ ਸੱਤਰ ਕਿਲੋਮੀਟਰ, ਵਰਿੰਦਾਵਨ ਰਹਿ ਗਿਆ ਸੱਤਰ ਕਿਲੋਮੀਟਰ। ਤੇ ਇੰਨੇ ਨਾਲ ਹੀ ਥੋੜੀ ਜਿਹੀ ਬਿੱਟੂ ਬਾਈ ਨਾਲ ਵੀ ਵਾਰਤਾਲਾਪ ਕਰ ਲਈ। ਬਿੱਟੂ ਬਾਈ, ਸਤਿ ਸ੍ਰੀ ਅਕਾਲ।
ਅ, ਸਤਿ ਸ੍ਰੀ ਅਕਾਲ ਜੀ ਸਾਰੀਆਂ ਸੰਗਤਾਂ ਨੂੰ, ਸਾਰੇ ਭੈਣਾਂ ਨੂੰ, ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਉਮੀਦ ਕਰਦੇ ਹਾਂ ਵੀ ਤੁਸੀਂ ਜੀ ਸਾਰੇ ਠੀਕ ਠਾਕ ਹੋਵੋਗੇ। ਤੇ ਹਰਪਾਲ ਬਾਈ ਜੀ, ਅੱਜ ਆਪਾਂ ਵਰਿੰਦਾਵਨ ਕਨੀ ਜਾਣਾਗਾ। ਬਹੁਤ ਦਿਨਾਂ ਦੇ ਆਪਾਂ ਜਾ ਰਹੇ ਹੈਗੇ, ਪਰ ਹਜੇ ਪਹੁੰਚੇ ਨਹੀਂ ਗੇ।
ਹਾਂ,
ਸੱਤਰ ਕਿਲੋਮੀਟਰ ਕੋਈ ਬਾਹਲਾ ਨਹੀਂ ਹੈਗਾ ਜੇ ਦੇਖਿਆ ਜਾਵੇ ਤਾਂ।
ਬਾਕੀ ਜਿਹੜੇ ਹਿਸਾਬ ਦੀ ਮੈਨੂੰ ਗਰਮੀ ਲੱਗ ਰਹੀ ਹੈ ਅੱਜ ਤੇ ਜਿਹੜੇ ਹਿਸਾਬ ਨਾਲ ਆਪਾਂ ਟਾਈਮ ਲੰਘਾਤਾਗਾ ਤੇ ਪਹੁੰਚਦੇ ਮੈਨੂੰ ਆਪਾਂ ਅੱਜ ਵੀ ਨਹੀਂ ਲੱਗਦੇ।
ਹਾਂ, ਪੰਜ ਸਾਢੇ ਪੰਜ ਘੰਟੇ ਜਿਹੜੇ ਸਵੇਰ ਦੇ ਜਿਹੜੇ ਠੰਡੇ ਠੰਡੇ ਹੁੰਦੇ ਹੈਗੇ, ਉਹ ਆਪਣੇ ਖਰਾਬ ਹੋ ਗਏ।
ਹਾਂ,
ਚਲੋ ਕੋਈ ਨਾ, ਥੱਕੇ ਉੱਕੇ ਜ਼ਰੂਰ ਹੁੰਦੇ ਹੋ, ਪਰ ਥੋੜਾ ਜਿਹਾ ਜਲਦੀ ਉੱਠਿਆ ਕਰੋ, ਕੋਸ਼ਿਸ਼ ਕਰਿਆ ਕਰੋ ਉੱਠਣ ਦੀ, ਠੀਕ ਹੈ।
ਚਲ ਕੋਈ ਨਹੀਂ। ਬਾਕੀ ਆਪਾਂ ਅੱਜ ਤਾਂ ਵੈਸੇ ਹੈਗਾ ਹੀ ਆ ਵੀ ਆਪਾਂ ਵਰਿੰਦਾਵਨ ਲਾਉਣਾ ਹੀ ਲਾਉਣਾਗਾ, ਵਾਹ ਪੂਰੀ ਲਾ ਦਾਂਗੇ। ਤੇ ਬਾਕੀ ਜੇ ਨਾ ਵੀ ਪਹੁੰਚਿਆ ਗਿਆ ਤਾਂ ਫਿਰ ਕਿਸੇ ਦੀ ਮਿੰਨਤ ਕਰ ਲਾਂਗੇ, ਫਿਰ ਕਿਸੇ ਦਾ ਕੋਠਾ ਪੁੱਛ ਲਾਂਗੇ। ਚਲੋ ਮਿਲਦੇ ਆਂ ਜੀ ਫਿਰ ਸਫ਼ਰ ਦੇ ਵਿੱਚ। ਤੇ ਚਲੋ ਜੀ ਚੱਲਦੇ ਆਂ ਫਿਰ, ਅੱਜ ਦਾ ਆਪਣਾ ਸਫ਼ਰ ਸਟਾਰਟ ਕਰਦੇ ਆਂ ਆਪਾਂ ਜੀ। ਸਹੀ ਗੱਲ ਆ ਜੀ, ਦਾਣੇ ਦਾਣੇ ਤੇ ਲਿਖਿਆ ਹੁੰਦਾ ਖਾਣ ਵਾਲੇ ਦਾ ਨਾਂ। ਤੇ ਇਹ ਆਟਾ ਗਊ ਮਾਤਾ ਦੀ ਕਰਮਾਂ 'ਚ ਹੀ ਸੀਗਾ, ਆਪਣੇ ਹੈ ਨਹੀਂ ਸੀਗਾ। ਬਾਰਾਂ ਵੱਜ ਗਏ ਜੀ। ਰੋਡ ਤੇ ਹੀ ਇੱਕ ਪਿੰਡ ਆਇਆ ਸੀ, ਪਿੰਡ ਦਾ ਨਾਂ ਜੀ ਬਸਤੂਆਂ। ਤੇ ਰੋਡ ਦੇ ਉੱਪਰ ਹੀ ਇੱਕ ਦੁਕਾਨ ਆਈ ਸੀ ਉਸੇ ਪਿੰਡ ਦੇ ਵਿੱਚ। ਨਿਸ਼ੂ ਬਾਈ ਦੀ ਸਾਈਕਲ ਦੇ ਕੱਲ ਤਾਰਾਂ ਟੁੱਟ ਗਈਆਂ ਸੀਗੀਆਂ, ਤਾਰਾਂ ਠੀਕ ਕਰਾ ਲਈਏ। ਬਈ ਕਿਆ ਹੁਆ ਇਸਕੋ? ਤਾਰਾਂ ਟੂਟ ਗਈਆਂ। ਹੈਲੋ ਭਾਈ ਜੀ, ਤਾਰਾਂ ਟੂਟ ਗਈਆਂ ਇਸਕੀ,
ਦੋ ਤਾਂ ਟੁੱਟ ਗਏ।
ਦੋ ਤਾਰਾਂ ਟੂਟ ਗਈਆਂ। ਸਮਝ ਲੱਗਤੀ ਹੈ? ਲੱਗਤੀ ਹੈ। ਤੇ ਚਲੋ ਭਾਈ ਤਾਰਾਂ ਠੀਕ ਕਰਾ ਲਈਏ, ਫਿਰ ਚੱਲਦੇ ਹਾਂ ਅੱਗੇ ਨੂੰ। ਸਾਈਕਲ ਕਰਤੀ ਜੀ ਬਾਈ ਮਿਸਤਰੀ ਨੇ ਰੈਡੀ, ਤੇ ਮੈਂ ਉਧਰ ਜਾ ਕੇ ਬੈਠਾ ਸੀਗਾ ਤੇ ਬੈਠੇ ਬੈਠੇ ਅੱਖ ਲੱਗ ਗਈ। ਸਾਹਮਣੇ ਉਹ ਨਲਕਾ ਹੈਗਾ, ਮੂੰਹ ਮਾ ਧੋਨੇ ਆ। ਇਹ ਭਾਈ ਉਹੀ ਮੱਕੀ ਜਿਹਦੀ ਆਪਾਂ ਕੱਲ ਗੱਲ ਕੀਤੀ ਸੀਗੀ, ਇਹ ਐਂ ਰੋਡ ਦੇ ਉੱਪਰ ਖਿਲਾਰ ਕੇ ਸੁਕਾਉਂਦੇ ਆ ਜੀ, ਕਿਉਂਕਿ ਘਰ ਦੀਆਂ ਥਾਵਾਂ ਥੋੜੀਆਂ ਹੁੰਦੀਆਂ ਤੇ ਐਂ ਰੋਡ ਰੋਡ ਨਵਾਂ ਬਣ ਰਿਹਾ ਹੈਗਾ ਤੇ ਉਸੇ ਰੋਡ ਦੇ ਉੱਪਰ ਸੁੱਕਣੇ ਪਾ ਰਹੀ, ਉਸੇ ਰੋਡ ਦੇ ਉੱਪਰ ਸੁੱਕਣੇ ਪਾਈ ਹੋਈ ਆ ਤੇ ਸੁੱਕ ਕੇ ਫੇਰ ਜਾਊ ਇਹ ਕਾਰਖਾਨਿਆਂ ਦੇ ਵਿੱਚ। ਟਾਈਮ ਚਾਰ ਵੱਜ ਗਏ ਜੀ ਤੇ ਹਾਤਰਸ ਆਪਾਂ ਪਹੁੰਚਣ ਵਾਲੇ ਆ। ਹਾਤਰਸ ਵੈਸੇ ਪਹੁੰਚ ਹੀ ਗਏ ਆਪਾਂ, ਤੇ ਰਾਹ ਦੇ ਵਿੱਚ ਇੱਕ ਮੰਦਿਰ ਆਇਆ ਸੀਗਾ ਤੇ ਬਾਈਆਂ ਨੇ ਮੈਨੂੰ ਹੱਥ ਮਾਰ ਕੇ ਬੁਲਾਇਆ। ਤੇ ਸਤਿ ਸ੍ਰੀ ਅਕਾਲ ਬਾਈ ਜੀ, ਨਮਸਕਾਰ।
नमस्कार।
नमस्कार जी, नमस्कार।
ਨਮਸਕਾਰ ਜੀ, क्या नाम है जी आपका?
नमस्कार जी। हमारा तो मैं शर्मा।
शिव कुमार नाम हमारा।
शिव कुमार नाम।
जी हाँ।
ते आप यूपी के रहने वाले हो?
हाँ जी।
अच्छा, तो ये कौन सा शहर है ये?
हाथरस, जिला हाथरस।
हाथरस सिटी।
जिला हाथरस, डिस्ट्रिक्ट हाथरस।
हाथरस।
हाँ, डिस्ट्रिक्ट है।
तो ये जो मंदिर है ये किस बाबा का मंदिर है?
बगीची है ये भोले बाबा की।
भोले बाबा का मंदिर है।
भोले बाबा का मंदिर है,
नीलकंठेश्वर महादेव। कंठेश्वर, हाँ महादेव।
नीलकंठलेश महादेव। तो ये कितना पुराना मंदिर है ये?
ये करीब पाँच सौ साल पुराना है,
ये कम से कम सौ वर्ष पुराना है।
सौ वर्ष पुराना है। तो वैसे ये खुला है अभी मंदिर ये?
खुला हुआ है।
हाँ, दर्शन कर सकते हो आप।
ਚਲੋ, ਸੌ ਵਰਸ਼ ਪੁਰਾਣਾ ਮੰਦਿਰ ਜੀ ਮਹਾਦੇਵ ਦਾ।
ਵਾਹਿਗੁਰੂ। ਵੀ ਤੁਹਾਨੂੰ ਇਮਾਰਤ ਦੇਖ ਕੇ ਵੀ ਲੱਗਦਾ ਹੀ ਹੋਣਾਗਾ ਵੀ ਇਹ ਕਿੰਨਾ ਕੁ ਪੁਰਾਣਾ ਮੰਦਿਰ ਆ। ਜਿਵੇਂ ਆਪਾਂ ਨੂੰ ਬਾਈ ਬਾਈਆਂ ਨੇ ਸੌ ਵਰਸ਼ ਪੁਰਾਣਾ ਮੰਦਿਰ ਦੱਸਿਆ ਹੈਗਾ, ਮੇਰੇ ਹਿਸਾਬ ਨਾਲ ਇੰਨਾ ਕੁ ਹੋ ਸਕਦਾ। ਇੱਥੋਂ ਦੇ ਸੇਵਾਦਾਰ ਬਾਈ ਕਹਿੰਦੇ ਐ ਨਹੀਂ ਜਾਣਾ, ਕਹਿੰਦੇ ਪਾਣੀ ਪੀ ਕੇ ਜਾਇਓ ਜ਼ਰੂਰ। ਮੈਂ ਕਿਹਾ ਚਲੋ ਜ਼ਰੂਰ ਪੀ ਕੇ ਜਾਵਾਂਗੇ ਜੀ। ਬਹੁਤ ਬਹੁਤ ਸ਼ੁਕਰੀਆ ਜੀ। ਆ ਬਾਈ ਆ ਜੋ ਮੰਦਿਰ ਦੀ ਸੇਵਾ ਕਰਦਾ ਜੀ ਮੰਦਿਰ ਦੇ ਵਿੱਚ। ਤੇ ਬਾਈ ਕਿਤਨਾ ਟਾਈਮ ਹੋ ਗਿਆ ਆਪਕੋ ਸੇਵਾ ਕਰਤੇ ਕੋ ਮੰਦਿਰ ਕੀ?
करीब पचास वर्ष।
ਪਚਾਸ ਵਰਸ਼। ਬਾਈ ਪੰਜਾਹ ਸਾਲ ਹੋ ਗਏ ਬਾਈ ਨੂੰ ਇੱਥੇ ਸੇਵਾ ਕਰਦਿਆਂ ਨੂੰ ਇਸ ਮੰਦਿਰ ਦੇ ਵਿੱਚ। ਇਸ ਦਾ ਹਿੰਦੀ ਦੇ ਵਿੱਚ ਵੀ ਲਿਖਿਆ ਹੋਇਆ ਹੈਗਾ ਤੇ ਥੱਲੇ ਉਰਦੂ ਵਿੱਚ ਵੀ ਲਿਖਿਆ ਹੋਇਆ ਹੈਗਾ। ਬਾਕੀ ਮੋਟਾ ਮੋਟਾ ਇਤਿਹਾਸ ਵੀ ਤੁਹਾਨੂੰ ਮੈਂ ਹੀ ਦੱਸਦਾ ਕਿ ਇਹਨੂੰ ਬਣੇ ਨੂੰ ਕਾਫੀ ਟਾਈਮ ਹੋ ਗਿਆ। ਅਠਾਰਾਂ ਸੌ ਬਿਆਸੀ ਈਸਵੀ ਦਾ ਬਣਿਆ ਹੋਇਆ ਨਾ ਜੀ ਇਹ, ਅਠਾਰਾਂ ਸੌ ਬਿਆਸੀ ਈਸਵੀ ਦਾ ਇਹ ਮੰਦਿਰ ਬਣਿਆ ਹੋਇਆ ਹੈਗਾ। ਬਹੁਤ ਪੁਰਾਣਾ ਮੰਦਿਰ ਹੈ ਜੀ। ਹਾਤਰਸ ਰਹਿ ਗਿਆ ਜੀ ਇੱਕ ਕਿਲੋਮੀਟਰ, ਇੱਕ ਕਿਲੋਮੀਟਰ। ਤੇ ਪੂਰਾ ਸਾਫ ਸੁਥਰਾ ਰੋਡ ਆ ਗਿਆ ਹੁਣ ਤਾਂ ਜੀ, ਵਧੀਆ ਰੋਡ ਆ ਜੀ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਪਿੱਛੇ ਥੋੜਾ ਜਿਹਾ ਰੋਡ ਸੀਗਾ ਟੁੱਟਿਆ ਹੋਇਆ ਤੇ ਉਹ ਵੀ ਨਵਾਂ ਬਣੀ ਜਾਂਦਾ ਗਾ, ਉਹ ਵੀ ਕੁਛ ਕੁ ਟਾਈਮ ਤੱਕ ਸਹੀ ਬਣ ਜਾਊਗਾ ਪੂਰਾ ਸਾਫ ਜੀ। ਹਾਤਰਸ ਸਾਰਾ ਸ਼ਹਿਰ ਲੰਘ ਕੇ ਤੇ ਫਿਰ ਪਿੱਛੇ ਮੁੜ ਪਏ। ਪਿੱਛੇ ਇਸ ਕਰਕੇ ਮੁੜੇ ਆ ਜੀ ਕਿ ਇਸ ਹਾਤਰਸ ਸ਼ਹਿਰ ਦੇ ਵਿੱਚ ਕਿਲ੍ਹਾ ਹੈਗਾ ਤੇ ਇੱਕ ਮੰਦਿਰ ਵੀ ਹੈਗਾ, ਉਸ ਕਰਕੇ ਪਿੱਛੇ ਮੁੜਿਆ ਵੀ ਮੰਦਿਰ ਵੀ ਦਿਖਾਵਾਂਗੇ ਤੇ ਕਿਲ੍ਹਾ ਵੀ ਦਿਖਾਵਾਂਗੇ। ਹੋ ਸਕਦਾ ਤਾਂ ਆਪਾਂ ਇੱਥੇ ਗੁਰਦੁਆਰਾ ਸਾਹਿਬ ਵੀ ਹੈਗਾ ਗਾ, ਆਪਾਂ ਉੱਥੇ ਵੀ ਜਾ ਵੜੀਏ। ਤੇ ਰਹਿ ਕੋਈ ਰਹਿਣ ਬਸੇਰੇ ਦਾ ਕੋਈ ਹੋਇਆ ਤਾਂ ਠੀਕ ਆ, ਤਾਂ ਨਹੀਂ ਤਾਂ ਫਿਰ ਆਪਾਂ ਗੁਰੂ ਘਰ ਹੀ ਜਾਵਾਂਗੇ ਜੀ। ਤੇ ਕਿਲ੍ਹਾ ਦਿਖਾ ਦਈਏ, ਹਾਤਰਸ ਕਿਲ੍ਹਾ। ਮੇਨ ਰੋਡ ਤੋਂ ਜਾਂਦਾ ਜੀ ਇੱਕ ਛੋਟਾ ਰੋਡ ਜੋ ਜਾਂਦਾ ਘੰਟਾ ਘਰ ਨੂੰ, ਤੇ ਘੰਟਾ ਘਰ ਤੋਂ ਰੋਡ ਜਾਏਗਾ ਜੀ ਕਿਲ੍ਹੇ ਵੱਲ ਨੂੰ। ਘੰਟਾ ਘਰ ਤੋਂ ਸੱਜੇ ਹੱਥ ਨੂੰ ਸਿੱਧਾ ਰੋਡ ਜਾਏਗਾ ਜੀ ਜੋ ਜਾਂਦਾ ਹਾਤਰਸ ਕਿਲ੍ਹੇ ਨੂੰ। ਤੇ ਚਲੋ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਕਿੰਨੀਆਂ ਪੁਰਾਣੀਆਂ ਇਮਾਰਤਾਂ ਪਈਆਂ ਨੇ। ਹਾਤਰਸ ਹਾਤਰਸ ਸ਼ਹਿਰ ਦੀਆਂ ਭੀੜੀਆਂ ਭੀੜੀਆਂ ਗਲੀਆਂ ਜਿਨ੍ਹਾਂ ਦੇ ਵਿੱਚ ਬਾਜ਼ਾਰ। ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਜੀ, ਜਿਹੜਾ ਹਾਤਰਸ ਸ਼ਹਿਰ ਆ ਨਾ ਜੀ, ਇਹ ਹੀਂਗ ਦੇ ਮਾਮਲੇ 'ਚ ਵੀ ਪਛਾਣਿਆ ਜਾਂਦਾ ਜੀ। ਇੱਥੇ ਹੀਂਗ ਦੀਆਂ ਸੱਤਰ ਫੈਕਟਰੀਆਂ ਨੇ ਜੀ ਇਸ ਹਾਤਰਸ ਸ਼ਹਿਰ ਦੇ ਵਿੱਚ, ਜੋ ਉੱਤਰ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਹੈਗਾ। ਲਓ ਜੀ, ਪਹੁੰਚ ਗਏ ਆਪਾਂ ਦਾਊ ਜੀ ਮਹਾਰਾਜ ਮੰਦਿਰ, ਤੇ ਚੱਲਦੇ ਹਾਂ ਅੱਗੇ, ਦੇਖਦੇ ਹਾਂ ਕਿੱਦਾਂ ਦਾ ਇਹ ਮੰਦਿਰ ਆ ਤੇ ਨਾਲੇ ਤੁਹਾਨੂੰ ਦਿਖਾਉਣੇ ਆ। ਵੀਡੀਓ ਨਾਲ ਬਣੇ ਰਹੋ। ਇਹ ਆ ਜੀ ਦਾਊ ਜੀ ਮੰਦਿਰ, ਹਾਤਰਸ ਕਿਲ੍ਹਾ। ਚੱਲਦੇ ਹਾਂ ਅੱਗੇ ਜੀ। ਇੱਥੋਂ ਦਾ ਮੈਂ ਜਿੰਨਾ ਕੁ ਪੁੱਛਿਆ ਬਾਈਆਂ ਤੋਂ, ਇਹਦਾ ਇਤਿਹਾਸ ਇੰਨਾ ਕੁ ਹੈ ਜੀ ਕਿ ਇੱਕ ਇੱਥੇ ਮੁਸਲਿਮ ਰਾਜਾ ਹੁੰਦਾ ਸੀਗਾ ਜੀ, ਉਹਨੇ ਮੰਦਿਰ ਬਣਵਾਇਆ ਸੀਗਾ ਇਹ, ਤੇ ਅਠਾਰਾਂ ਸੌ ਸੱਤਰ ਈਸਵੀ ਦੇ ਵਿੱਚ ਅੰਗਰੇਜ਼ਾਂ ਨੇ ਤੇ ਗੋਲਾਬਾਰੀ ਵੀ ਕੀਤੀ ਸੀਗੀ। ਆ ਤੁਸੀਂ ਜਿਹੜੇ ਨਿਸ਼ਾਨ ਦੇਖ ਸਕਦੇ ਹੋ, ਇਹ ਤੋਪਾਂ ਦੇ ਗੋਲੇ ਦੇ ਨਿਸ਼ਾਨ ਆ। ਤੇ ਪਰ ਮੰਦਿਰ ਨੂੰ ਕੁਝ ਨਹੀਂ ਹੋਇਆ ਸੀਗਾ, ਮੰਦਿਰ ਇਦਾਂ ਦਾ ਇਦਾਂ ਹੀ ਆ। ਇਹ ਅਠਾਰਾਂ ਸੌ ਸੱਤਰ ਈਸਵੀ ਦੇ ਵਿੱਚ ਆ ਗੋਲਾਬਾਰੀ ਹੋਈ ਸੀਗੀ। ਇਹ ਮੰਦਿਰ ਉਸ ਤੋਂ ਵੀ ਪੁਰਾਣਾ ਗਾ। ਹਾਲ ਇਸ ਮੰਦਿਰ ਤੇ ਇਸ ਇਲਾਕੇ ਦੇ ਆਮ ਲੋਕ ਹੀ ਆਉਂਦੇ ਆ ਜਿਹੜੇ ਇੱਥੋਂ ਦੇ ਲੋਕਲ ਆ। ਤੇ ਸਤੰਬਰ ਦੇ ਵਿੱਚ ਕਹਿੰਦੇ ਇੱਥੇ ਮੇਲਾ ਵੀ ਲੱਗਦਾ ਗਾ। ਮੇਲਾ ਹੁੰਦਾ ਪੰਦਰਾਂ ਕੁ ਦਿਨਾਂ ਦਾ। ਉੱਥੋਂ ਅਲੱਗ-ਅਲੱਗ ਕੰਟਰੀਆਂ ਦੇ ਵੀ ਲੋਕ ਇੱਥੇ ਆਉਂਦੇ ਆ ਜੀ ਉਹ ਮੇਲੇ ਮੇਲਾ ਦੇਖਣ ਲਈ। ਬਸ ਇਹੀ ਇਸ ਮੰਦਿਰ ਦਾ ਇਤਿਹਾਸ ਸੀਗਾ ਜੀ। ਤੇ ਇੱਕ ਗੱਲ ਹੋਰ, ਜਿਹੜਾ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਸੀਗਾ ਵੀ ਇੱਥੇ ਇੱਕ ਕਿਲ੍ਹਾ ਵੀ ਹੈਗਾ ਤੇ ਇਸ ਮੰਦਿਰ ਨੂੰ ਹੀ ਕਿਲ੍ਹਾ ਕਿਹਾ ਜਾਂਦਾ ਜੀ। ਗਲਤੀ ਨਾਲ ਬੋਲ ਹੋ ਗਿਆ, ਪਹਿਲਾਂ ਪਤਾ ਨਹੀਂ ਸੀਗਾ। ਤੇ ਇੱਥੋਂ ਦੇ ਬਾਈਆਂ ਨੂੰ ਪੁੱਛਿਆ ਮੈਂ, ਉਹਨਾਂ ਨੇ ਦੱਸਿਆ ਵੀ ਇਸ ਮੰਦਿਰ ਨੂੰ ਹੀ ਕਿਲ੍ਹਾ ਕਿਹਾ ਜਾਂਦਾ ਗਾ। ਮੇਲੇ ਦਾ ਨਾਮ ਆ ਜੀ ਲੱਕੀ ਮੇਲਾ, ਜੋ ਸਤੰਬਰ ਦੇ ਵਿੱਚ ਲੱਗਦਾ, ਉਸ ਨੂੰ ਲੱਕੀ ਮੇਲਾ ਕਹਿੰਦੇ ਆ। ਪੰਦਰਾਂ ਦਿਨਾਂ ਦਾ ਹੁੰਦਾ ਜੀ ਉਹ। ਉਸ ਮੰਦਿਰ ਤੋਂ ਬਿਲਕੁਲ ਸਿੱਧਾ ਹੀ ਥੱਲੇ ਇਹ ਵਾਲੀ ਜਗ੍ਹਾ ਜੀ। ਇਹ ਵਾਲੀ ਜਗ੍ਹਾ ਦਾ ਨਾਮ ਹੈਗਾ ਜੀ ਅਖਾੜਾ। ਅਖਾੜਾ ਜਿਹੜਾ ਆਪਣੇ ਪੰਜਾਬ ਦੇ ਵਿੱਚ ਵੀ ਜਿਹਨੂੰ ਕੁਸ਼ਤੀ ਕਹਿ ਦਿੰਦੇ ਆ, ਇਹ ਉਹ ਵਾਲਾ ਜੀ। ਤੇ ਜਦੋਂ ਇੱਥੇ ਮੇਲਾ ਹੁੰਦਾ ਸਤੰਬਰ ਦੇ ਵਿੱਚ, ਉਦੋਂ ਇੱਥੇ ਕੁਸ਼ਤੀ ਵੀ ਲੜੀ ਜਾਂਦੀ ਆ, ਘੋਲ ਵੀ ਕਰਾਏ ਜਾਂਦੇ ਆ। ਤੇ ਤੁਸੀਂ ਇੱਥੇ ਆਹ ਪੌੜੀਆਂ ਦੇਖ ਸਕਦੇ ਹੋ, ਕਹਿੰਦਾ ਬਹੁਤ ਜ਼ਿਆਦਾ ਰਸ਼ ਹੁੰਦਾ ਇੱਥੇ। ਤੇ ਇਹ ਸਾਰਾ ਅਖਾੜਾ ਵੀ ਫੁੱਲ ਹੁੰਦਾ ਗਾ ਤੇ ਉੱਪਰ ਪੂਰਾ ਮੰਦਿਰ ਵੀ ਫੁੱਲ ਹੁੰਦਾ ਗਾ। ਇੰਨਾ ਕੁ ਰਸ਼ ਹੁੰਦਾ ਮੇਲੇ ਤੇ। ਤੇ ਮੇਲਾ ਪੂਰਾ ਪੰਦਰਾਂ ਦਿਨ ਚੱਲਦਾ ਹੁੰਦਾ ਇੱਥੇ। ਨਾ ਛੋਟੇ ਛੋਟੇ ਜਵਾਕ ਮਿਲੇ ਸੀ ਆਪਾਂ ਨੂੰ ਤੇ ਕਹਿੰਦੇ
बहुत बड़े फैन हैं अब भैया के हम।
ਅੱਛਾ
ऑल इंडिया टूर पे चल रहे हैं तो बहुत अच्छा लग रहा है। ऑल इंडिया टूर पे देखो इनकी साइकिल खड़ी है, साइकिल दिखा दे, बहुत अच्छा लग रहा।
नहीं मेरी वीडियो कब देखी थी आपने?
मैंने तरसों परसों देखी थी, बहुत अच्छी वीडियो लगती है, बहुत अच्छी वीडियो लगती है भाई की।
परसों। अच्छा
आप प्लीज सब्सक्राइब करें, आप प्लीज सब्सक्राइब जरूर करें भाई को, बहुत अच्छी वीडियो बनाते हैं।
ठीक है, बहुत बहुत धन्यवाद आपका। हाँ
यस,
ठीक,
सब्सक्राइब प्लीज।
ਬਹੁਤ ਪਿਆਰੇ ਬੱਚੇ ਆ। ਮੈਨੂੰ ਕਹਿੰਦੇ ਬਾਈ ਉਰੇ ਆਇਓ, ਕਹਿੰਦੇ ਮੇਰਾ ਨਾਮ ਲੈ ਕੇ ਬੱਚਿਆਂ ਨੇ ਮੈਨੂੰ ਬੁਲਾਇਆ, ਕਹਿੰਦਾ ਹਰਪਾਲ ਬਾਈ ਕੈਸੇ ਹੋ? ਮੈਂ ਕਿਹਾ ਠੀਕ ਹੈ ਜੀ। ਕਹਿੰਦੇ ਅਸੀਂ ਤੁਹਾਡੀ ਪਰਸੋਂ ਹੀ, ਪਰਸੋਂ ਪਤਾ ਨਹੀਂ ਚੌਥੇ, ਕਹਿੰਦਾ ਤੁਹਾਡੀ ਅਸੀਂ ਵੀਡੀਓ ਦੇਖੀ ਸੀ, ਆਪਣੇ ਆਪ ਹੀ ਸਾਡੇ ਸਾਹਮਣੇ ਆ ਗਈ ਤੇ ਕਹਿੰਦਾ ਦੇਖ ਕੇ ਬਹੁਤ ਖੁਸ਼ੀ ਹੋਈ ਤੁਹਾਨੂੰ ਤੇ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਕਹਿੰਦਾ ਤੁਸੀਂ ਆਲ ਇੰਡੀਆ ਟੂਰ ਕਰ ਰਹੇ ਹੋ। ਮੈਂ ਕਿਹਾ ਤੁਹਾਨੂੰ ਵੀ ਵਧੀਆ ਲੱਗਿਆ ਬਾਈ।
ਚਲੋ ਆਪਾਂ ਗੱਲਬਾਤ ਕਰਦੇ ਹਾਂ।
ਕਿਲ੍ਹਾ ਵੀ ਘੁੰਮ ਲਿਆ ਤੇ ਉਹ ਮੰਦਿਰ ਵੀ ਘੁੰਮ ਲਿਆ ਜੀ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਹਾਤਰਸ, ਨਾਨਕ ਦਰਬਾਰ ਸਾਹਿਬ ਗੁਰਦੁਆਰਾ।
ਤੇ ਬਾਈ ਤੁਸੀਂ ਰਾਤ ਦੇ ਇੱਥੇ ਦੇਖ ਸਕਦੇ ਹੋ ਕਿ ਕਿੰਨਾ ਰਸ਼ ਆ ਇਸ ਸ਼ਹਿਰ ਦੇ ਵਿੱਚ। ਸਾਈਕਲ ਵੀ ਦੇਖ ਦੇਖ ਕੇ ਚਲਾਉਣੀ ਪੈਂਦੀ ਆ, ਇੱਕ ਹੱਥ 'ਚ ਫੋਨ ਆ ਤੇ ਇੱਕ ਹੱਥ 'ਚ ਸਾਈਕਲ। ਠੀਕ ਹੈ ਜੀ, ਆਪਾਂ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ ਸਾਹਿਬ ਗੁਰਦੁਆਰਾ। ਬਾਬਾ ਜੀ ਨੇ ਰਹਿਣ ਲਈ ਆਪਾਂ ਨੂੰ ਥਾਂ ਦੇ ਦਿੱਤੀ ਹੈ ਜੀ। ਕਹਿੰਦਾ ਕਮਰਾ ਕੁਮਰਾ ਤਾਂ ਇੱਥੇ ਨਹੀਂ ਹੈਗਾ, ਤੁਸੀਂ ਹਾਲ ਦੇ ਵਿੱਚ ਸੋ ਸਕਦੇ ਹੋ। ਮੈਂ ਕਿਹਾ ਕੋਈ ਚੱਕਰ ਨਹੀਂ ਬਾਬਾ, ਆਪਾਂ ਹਾਲ ਦੇ ਵਿੱਚ ਹੀ ਸੌ ਜਾਂਗੇ। ਚੱਲਦੇ ਆਂ ਫਿਰ। ਜਿਵੇਂ ਆਪਾਂ ਗੁਰਦੁਆਰੇ ਦੇ ਵਿੱਚ ਰਹਿਣ ਲਈ ਥਾਂ ਪੁੱਛੀ ਸੀ ਤੇ ਉਵੇਂ ਹੀ ਬਾਈ ਆਪਾਂ ਨੂੰ ਆ ਕੇ ਮਿਲਿਆ ਇੱਕ, ਜਿਹੜੇ ਬਾਈ ਨਾਲ ਸੰਦੀਪ ਦੀ ਗੱਲਬਾਤ ਹੋਈ ਸੀਗੀ ਤੇ ਮੰਦਿਰ ਦੇ ਵਿੱਚ ਮਿਲਿਆ ਸੀ ਬਾਈ। ਤੇ ਬਾਈ ਦਾ ਨਾਮ ਹੈਗਾ ਰਜਤ ਖਾਨ।
या भाई।
रजत खान। और सर क्या हाल है?
भाई बढ़िया भाई।
ठीक हो? प, अ, पंजाबी बोल लेते हो आप?
थोड़ी बहुत टूटी टूटी आती है भाई, लेकिन समझ
ਪੰਜਾਬੀ ਵਧੀਆ ਸਰ।
चलो टूटी हम भी हिंदी में पंजाबी थोड़ी मोटी घोल देते हैं, ए, हमको भी इतनी हिंदी नहीं आती है।
पूरी लेता हूँ। हाँ होता है भाई, लोकल लैंग्वेज अपने आप समझ लेता है।
तो ਅੱਛਾ, ਤੇ ਬਾਈ ਆਪਾਂ ਨੂੰ ਲੈ ਕੇ ਆਇਆਗਾ ਬਾਬੀ ਪਰੌਂਠਾ ਵਾਲਾ। ਬੋਬੀ ਆ ਕਿ ਬਾਬੀ? ਚੱਲ ਬੋਬੀ ਵੀ ਪਰੌਂਠੇ ਵਾਲਾ ਤੇ ਬਾਬੀ ਵੀ ਪਰੌਂਠੇ ਵਾਲਾ। ਪਰੌਂਠਿਆਂ ਤੋਂ ਬਾਈ ਜੀ, ਪਹਿਲਾਂ ਬਾਈ ਜੀ ਕੋਲੇ ਵੀ ਮੋਟਰਸਾਈਕਲ ਸੀਗਾ ਤੇ ਬਾਈ ਜੀ ਕਹਿੰਦਾ ਆਪਾਂ ਬੰਦੇ ਪੂਰੇ ਨਹੀਂ ਆਉਂਦੇ ਤੇ ਤੇ ਬਾਈ ਫਿਰ ਗੱਡੀ ਚੱਕ ਲਿਆ ਸਕਾਰਪੀਓ। ਚਲੋ ਬਾਈ ਫਿਰ ਬਾਈ ਕਹਿੰਦਾ ਆਪਾਂ ਮੋਟਰਸਾਈਕਲ ਤੇ ਤਿੰਨ ਬੰਦੇ ਪੂਰੇ ਨਹੀਂ ਆਉਣੇ, ਤੇ ਬਾਈ ਜੀ ਨੇ ਫਿਰ ਘਰੋਂ ਸਕਾਰਪੀਓ ਗੱਡੀ ਕੱਢ ਲਿਆਂਦੀ ਵੀ ਫਿਰ ਆਪਾਂ ਖੁੱਲ ਕੇ ਗੇੜੇ ਦਿੰਨੇ ਆ ਕਹਿੰਦਾ ਅੱਜ
बिल्कुल जी।
ਹਾਤਰਸ ਸ਼ਹਿਰ ਦੇ ਵਿੱਚ। ਤੇ ਚਲੋ ਘੁੰਮਦੇ ਆ ਹਾਤਰਸ ਸ਼ਹਿਰ, ਰਾਤ ਦਾ ਵਿਊ ਦੇਖਦੇ ਆ। ਟਾਈਮ ਹੋ ਗਿਆ ਜੀ ਸਵਾ ਦੋ ਦਾ ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ। ਆਸ ਕਰਦਾ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਵੀ ਵਧੀਆ ਦੇਖਣ ਨੂੰ ਮਿਲ ਰਿਹਾ ਗਾ, ਵਧੀਆ ਕਮੈਂਟ ਆ ਰਹੇ ਆ ਤੇ ਪੜ੍ਹ ਕੇ ਵੀ ਦਿਲ ਖੁਸ਼ ਹੁੰਦਾ ਗਾ। ਤੁਸੀਂ ਇਦਾਂ ਹੀ ਪਿਆਰ ਬਣਾਈ ਰੱਖਿਓ ਤੇ ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।